ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸੋ ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਇੱਕ ਹੋਰ ਬਹੁਤ ਜ਼ਿਆਦਾ ਸੌਖਾ ਡਿਜ਼ਾਈਨ ਸ਼ੇਅਰ ਕਰਨ ਲੱਗੇ ਹਾਂ। ਜੇ ਤੁਹਾਨੂੰ ਬਿਲਕੁਲ ਵੀ ਕਢਾਈ ਨਹੀਂ ਆਉਂਦੀ ਤਾਂ ਵੀ ਤੁਸੀਂ ਇਹ ਵਾਲੀ ਕਢਾਈ ਨਾਲ ਜਿਹੜਾ ਆਪਣਾ ਸੂਟ ਤਿਆਰ ਕਰ ਸਕਦੇ ਹੋ। ਸੋ ਵੀਡੀਓ ਨੂੰ ਪੂਰਾ ਦੇਖਿਓ ਜੀ, ਧਿਆਨ ਨਾਲ ਦੇਖਿਓ। ਤੇ ਸਭ ਤੋਂ ਪਹਿਲਾਂ ਆਪਾਂ ਦੇਖੋ ਇਸ ਤਰ੍ਹਾਂ ਘੁੰਡੀ ਤੋਪੇ ਦੇ ਨਾਲ ਇਹ ਕੱਟ ਵਰਕ ਬਣਾ ਕੇ ਤਿਆਰ ਕਰਾਂਗੇ। ਇੱਥੇ ਤੁਸੀਂ ਚਾਹੇ ਕੁਝ ਹੋਰ ਵੀ ਜਿਵੇਂ ਸਿੱਧੀਆਂ ਲਾਈਨਾਂ ਵੀ ਬਣਾ ਸਕਦੇ ਹੋ, ਆਪਦੇ ਹਿਸਾਬ ਨਾਲ ਆਪਾਂ ਡਿਜ਼ਾਈਨ ਕੋਈ ਵੀ ਤਿਆਰ ਕਰ ਸਕਦੇ ਹੁੰਦੇ ਆ। ਇਸ ਤਰ੍ਹਾਂ ਆਪਾਂ ਇਹਨੂੰ ਬਣਾ ਕੇ ਕੰਪਲੀਟ ਕਰ ਲਾਂਗੇ। ਤੁਸੀਂ ਨਾਲ ਨਾਲ ਵੀਡੀਓ ਨੂੰ ਦੇਖਦੇ ਰਹੋ ਤੇ ਸਮਝ ਆਊ ਤੁਹਾਨੂੰ ਸਾਰਾ। ਜੇ ਆਪਾਂ ਨੂੰ ਕੁਝ ਵੀ ਵੀਡੀਓ 'ਚ ਸਮਝ ਨਹੀਂ ਆਵੇ ਤਾਂ ਪਲੀਜ਼ ਵੀਡੀਓ ਨੂੰ ਦੁਬਾਰਾ ਚਲਾ ਕੇ ਦੇਖ ਲਿਆ ਕਰੋ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਬੈਲ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਚਲੋ ਜੀ, ਇਸ ਤਰ੍ਹਾਂ ਆਪਾਂ ਇਹਨੂੰ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ। ਪਹਿਲਾਂ ਇੱਕ ਆਪਣੇ ਬਹੁਤ ਸਾਰੇ ਵਿਊਅਰਸ ਇਹੋ ਜਿਹੇ ਨੇ ਜਿਹੜੇ ਆਪਣੀ ਵੀਡੀਓ ਦੇਖਦੇ ਨੇ ਪਰ ਉਹਨਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਹੋਇਆ। ਸੋ ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਵੀਡੀਓ 'ਚ ਤੁਹਾਨੂੰ ਕੁਝ ਵੀ ਸਿੱਖਣ ਨੂੰ ਮਿਲਦਾ ਹੁੰਦਾ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੇ ਬਿਨਾਂ ਨਾ ਜਾਇਆ ਕਰੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ, ਤੇ ਫਿਰ ਅੱਗੇ ਤੋਂ ਵੀਡੀਓ ਬਣਾਉਣ ਦਾ ਜੀ ਕਰਦਾ ਜੀ ਜਦੋਂ ਤੁਹਾਡੇ ਸੋਹਣੇ ਸੋਹਣੇ ਕਮੈਂਟ ਆਉਂਦੇ ਨੇ। ਤੇ ਉਸ ਤੋਂ ਬਾਅਦ ਦੇਖੋ ਇਹ ਆਪਾਂ ਨੇ ਬਣਾ ਕੇ ਕੰਪਲੀਟ ਕਰ ਲੈਣਾ। ਉਸ ਤੋਂ ਬਾਅਦ ਆਪਾਂ ਨੇ ਲੈਣੀ ਆ ਇਸ ਤਰ੍ਹਾਂ ਫਲਾਵਰ ਵਾਲੀ ਲੇਸ। ਤੇ ਲੇਸ ਇੱਥੇ ਤੁਸੀਂ ਹੋਰ ਵੀ ਕੋਈ ਡਿਜ਼ਾਈਨ ਜਿਹੜਾ ਇਹਦੇ ਵਿੱਚ ਵਰਤ ਸਕਦੇ ਹੋ, ਜਿਵੇਂ ਕੋਈ ਪੱਤੀਆਂ ਬਣੀਆਂ ਹੋਣ, ਕੁਝ ਵੀ ਬਣਿਆ ਹੋਵੇ, ਤੇ ਉਹ ਆਪਾਂ ਆਪਦੇ ਹਿਸਾਬ ਨਾਲ ਅਟੈਚ ਕਰ ਸਕਦੇ ਹਾਂ ਇਹਦੇ ਵਿੱਚ, ਦੇਖ ਕੇ ਜਿਹੜੀ ਚੀਜ਼ ਸੋਹਣੀ ਲੱਗਦੀ ਆ। ਤੇ ਜ਼ਰੂਰੀ ਨਹੀਂ ਵੀ ਆਪਾਂ ਨੇ ਇੱਥੇ ਫਲਾਵਰ ਬਣਾ ਕੇ ਤਿਆਰ ਕਰਨੇ ਨੇ। ਇਸ ਤਰ੍ਹਾਂ ਪਹਿਲਾਂ ਆਪਾਂ ਇਹਨੂੰ ਸਾਰਿਆਂ ਨੂੰ ਕਟਿੰਗ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਨੇ ਇਹ ਇੱਕ ਬਰੀਕ ਲੇਸ ਲਈ ਆ, ਇਹਦੇ ਵੀ ਆਪਾਂ ਜਿਹੜੇ ਨਿੱਕੇ ਨਿੱਕੇ ਪੱਤੇ ਜਿਹੇ ਨੇ ਇਹਨਾਂ ਨੂੰ ਕਟਿੰਗ ਕਰ ਲਾਂਗੇ ਇਸ ਤਰ੍ਹਾਂ। ਲਓ ਜੀ, ਇਹ ਆਪਾਂ ਨੇ ਕਟਿੰਗ ਕਰਨ ਤੋਂ ਬਾਅਦ ਫਲਾਵਰ ਨੂੰ ਇਸ ਤਰ੍ਹਾਂ ਰੱਖਣਾ। ਇੱਥੇ ਤੁਸੀਂ ਧਾਗਾ ਦੇਖੋ, ਜਿਵੇਂ ਹੁਣ ਇਹ ਫਲਾਵਰ ਦਾ ਜਿਹੜਾ ਸ਼ੇਡ ਹੈਗਾ ਲਾਈਟ ਹੈ, ਲਾਈਟ ਪਿੰਕ ਹੈ ਇਹ, ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਇੱਕ ਸ਼ੇਡ ਤੋਂ ਡਾਰਕ ਥ੍ਰੈਡ ਵਰਤ ਰਹੇ ਹਾਂ, ਤੇ ਚਾਹੇ ਇੱਥੇ ਆਪਾਂ ਕੰਟਰਾਸਟ ਕਲਰ ਵੀ ਵਰਤ ਸਕਦੇ ਹਾਂ।
ਤੇ ਮੈਂ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਬਣਾਇਆ ਇੱਥੇ। ਤੇ ਜੜਨ ਤੋਂ ਬਾਅਦ ਜਦੋਂ ਆਪਾਂ ਇਹਨੂੰ ਬਣਾ ਕੇ ਤਿਆਰ ਕਰ ਲਿਆ, ਤੁਸੀਂ ਬਿਲਕੁਲ ਵੀ ਐਂ ਨਹੀਂ ਪਤਾ ਲੱਗਦਾ ਵੀ ਇਹ ਲੈਸ ਦਾ ਫਲਾਵਰ ਹੈ। ਤੇ ਬਣਿਆ ਹੋਇਆ ਇੰਨਾ ਜ਼ਿਆਦਾ ਸੋਹਣਾ ਲੱਗਦਾ ਇਹ। ਇਸ ਤਰ੍ਹਾਂ ਆਪਾਂ ਤੁਹਾਨੂੰ ਇੱਕ ਫਲਾਵਰ ਕੰਪਲੀਟ ਕਰਕੇ ਦਿਖਾ ਦਿੰਨੇ ਆ। ਸਿੰਪਲੀ ਆਪਾਂ ਇਹਦੇ ਵਿੱਚ ਦੇਖੋ ਉਹੀ ਕੁੰਡੀ ਤੋਪਾ ਇੱਕ ਇੱਕ ਭਰਨਾ ਹੈਗਾ। ਤੇ ਇੱਥੇ ਚਾਹੇ ਆਪਾਂ ਬਿਲਕੁਲ ਸਿੰਪਲ ਸਟਿਚ ਵੀ ਭਰ ਸਕਦੇ ਹਾਂ ਇਹਦੇ ਵਿੱਚ, ਬਿਲਕੁਲ ਸਿੰਪਲ ਵੱਡੇ ਵੱਡੇ ਟਾਂਕੇ ਆਪਾਂ ਲਾ ਸਕਦੇ ਹਾਂ। ਜਿਵੇਂ ਮੈਂ ਇੱਕ ਪਹਿਲਾਂ ਵੀ ਵੀਡੀਓ ਅਪਲੋਡ ਕਰੀ ਹੋਈ ਹੈ ਚੈਨਲ ਤੇ, ਤੁਸੀਂ ਜਾ ਕੇ ਉਹ ਵੀ ਦੇਖ ਸਕਦੇ ਹੋ, ਉਹ ਵੀ ਆਪਾਂ ਨੇ ਲੈਸ ਵਾਲਾ ਡਿਜ਼ਾਈਨ ਤਿਆਰ ਕਰਿਆ ਸੀ। ਸੋ ਤੁਸੀਂ ਚਾਹੋ ਤਾਂ ਉਹ ਵੀ ਦੇਖ ਸਕਦੇ ਹੋ, ਬਿਲਕੁਲ ਆਪਾਂ ਸਿੰਪਲ ਸਟਿਚ ਨਾਲ ਤਿਆਰ ਕਰਿਆ ਸੀਗਾ। ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਕੁੰਡੀ ਤੋਪਾ ਭਰਦੇ ਹਾਂ। ਇਸ ਤਰ੍ਹਾਂ ਆਪਾਂ ਕੁੰਡੀ ਤੋਪੇ ਨਾਲ ਸਾਰਾ ਫਲਾਵਰ ਇਹ ਅਟੈਚ ਕਰ ਲੈਣਾ। ਟਾਈਮ ਇਹਨੂੰ ਕੁਛ ਵੀ ਨਹੀਂ ਲੱਗਦਾ, ਬਿਲਕੁਲ ਸੌਖਾ ਹੈਗਾ, ਬਿਲਕੁਲ ਸਿੰਪਲ ਸਟਿਚ ਹੈ। ਦੇਖੋ ਇਸ ਤਰ੍ਹਾਂ ਆਪਾਂ ਨੇ ਸੂਈ ਨੂੰ ਵਲ ਮਾਰ ਕੇ ਤੇ ਆਪਣਾ ਇਹ ਇੱਕ ਸਟਿਚ ਤਿਆਰ ਹੋ ਜਾਂਦਾ। ਟਰਾਈ ਕਰਕੇ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੂੰ ਸ਼ੌਂਕ ਹੈ ਸਿੱਖਣ ਦਾ ਤੇ ਪਲੀਜ਼ ਟਰਾਈ ਜ਼ਰੂਰ ਕਰਿਆ ਕਰੋ ਇੱਕ ਵਾਰੀ। ਜਦੋਂ ਆਪਾਂ ਚੀਜ਼ ਨੂੰ ਆਪ ਬਣਾ ਕੇ ਦੇਖਦੇ ਆ ਨਾ, ਫੇਰ ਆਪਾਂ ਨੂੰ ਜਿਹੜੀ ਖੁਸ਼ੀ ਹੁੰਦੀ ਆ, ਜਦੋਂ ਬਣਿਆ ਹੋਈ ਚੀਜ਼ ਸੋਹਣੀ ਲੱਗਦੀ ਆ ਫੇਰ ਹੀ ਪਤਾ ਲੱਗਦਾ ਗਾ। ਇਹਦੇ ਲਈ ਆਪਾਂ ਨੂੰ ਇਹ ਨਹੀਂ ਵੀ ਆਪਾਂ ਨੇ ਕੋਈ ਖਰਚਾ ਕਰਨਾ ਗਾ, ਖਰਚਾ ਕਰਨ ਦੀ ਵੀ ਲੋੜ ਨਹੀਂ ਹੁੰਦੀ ਆਪਾਂ ਨੂੰ। ਦੇਖੋ ਸਿੰਪਲੀ ਜਿਹੜੀਆਂ ਆਪਣੀਆਂ ਸਟਿਚਿੰਗ ਵਾਲੀਆਂ ਰੀਲਾਂ ਹੁੰਦੀਆਂ ਨੇ, ਆਪਾਂ ਉਹਨਾਂ ਨਾਲ ਸ਼ੁਰੂ ਕਰ ਸਕਦੇ ਹਾਂ, ਸਿੱਖ ਸਕਦੇ ਹਾਂ। ਜਿਹੜੀ ਆਪਣੀ ਸਿਲਾਈ ਵਾਲੀ ਰੀਲ ਹੁੰਦੀ ਆ, ਉਹਨੂੰ ਆਪਾਂ ਉਹਦੇ 4-5 ਥਰੈਡ ਲੈ ਕੇ ਨਾ ਉਹਨੂੰ 6 ਲੜਾ ਕਰ ਲਓ। ਜਿਵੇਂ ਕਿ ਹੁਣ ਇਹ ਜਿਹੜਾ ਐਂਕਰ ਥਰੈਡ ਹੁੰਦਾ, ਇਹ 6 ਲੜਾ ਧਾਗਾ ਹੁੰਦਾ ਹੈਗਾ। ਉਹਨੂੰ ਵੀ ਆਪਾਂ ਉਸੇ ਤਰ੍ਹਾਂ ਹੀ ਜਿਹੜੇ 6 ਲੜਾ ਕਰਕੇ ਫਿਰ ਆਪਾਂ ਜਿਹੜੀ ਆਪਣੀ ਐਮਬਰੋਇਡਰੀ ਹੈਗੀ ਉਹ ਸੂਟ 'ਤੇ ਆਪਾਂ ਕਢਾਈ ਜਿਹੜੀ ਕਰ ਸਕਦੇ ਹਾਂ। ਦੇਖੋ ਇਸ ਤਰ੍ਹਾਂ ਆਪਾਂ ਨੇ ਇੱਕ ਫਲਾਰ ਆ ਜਿਹੜਾ ਤਿਆਰ ਕਰ ਲਿਆ। ਉਸ ਤੋਂ ਬਾਅਦ ਆਪਾਂ ਨੇ ਸਾਰੇ ਫਲਾਰ ਇਸ ਤਰ੍ਹਾਂ ਤਿਆਰ ਕਰਕੇ ਉਹ ਕਰ ਲਏ। ਤੇ ਹੁਣ ਆਪਾਂ ਜਿਹੜੇ ਇਹਦੇ ਵਿੱਚ ਆ ਸਿੰਪਲੀ ਛੋਟੇ ਜਿਹੇ ਪੱਤੇ ਲਾਏ ਨੇ, ਇੱਕ ਇੱਕ ਸਟਿਚ ਨਾਲ ਹੀ ਆਪਾਂ ਨੇ ਇਹ ਲਾਏ ਨੇ। ਇਹ ਆਪਾਂ ਤੁਹਾਨੂੰ ਇੱਕ ਵਾਰੀ ਲਾ ਕੇ ਦਿਖਾ ਦਿੰਦੇ ਹਾਂ। ਸੋ ਲਓ ਜੀ, ਇਸ ਤਰ੍ਹਾਂ ਹੀ ਬਸ ਸਿੰਪਲ ਸਟਿਚ ਇਹ 'ਤੇ ਲਾਉਣਾ ਇੱਕ ਆਪਾਂ ਨੇ, ਤੇ ਆਪਣਾ ਡਿਜ਼ਾਈਨ ਆ ਜਿਹੜਾ ਬਣ ਕੇ ਕੰਪਲੀਟ ਹੋ ਗਿਆ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕੁਝ ਹੋਰ ਵੀ ਐਡ ਕਰ ਸਕਦੇ ਹੋ, ਜਿਵੇਂ ਜਿਹੜੇ ਆਪਾਂ ਨੇ ਕੱਟ ਵਰਕ ਬਣਾਏ ਨੇ, ਇਹਦੇ ਵਿੱਚ ਆਪਾਂ ਇੱਕ ਇੱਕ ਨੋਟ ਸਟਿਚ ਵੀ ਲਾ ਸਕਦੇ ਆਂਗੇ, ਤੇ ਫਿਰ ਵੀ ਇਹ ਬਣਿਆ ਹੋਇਆ ਸੋਹਣਾ ਲੱਗੂਗਾ। ਜੇ ਵੀਡੀਓ 'ਚ ਕੁਝ ਵੀ ਸਿੱਖਣ ਨੂੰ ਮਿਲਿਆ ਤਾਂ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਓ ਜੀ। ਜੇ ਕਮੈਂਟਾਂ ਦੇ ਵਿੱਚ ਤੁਸੀਂ ਕੁਝ ਲਿਖਣਾ ਨਹੀਂ ਨਾ ਹੁੰਦਾ ਤਾਂ ਪਲੀਜ਼ ਇੱਕ ਹਾਰਟ ਭੇਜ ਦਿਆ ਕਰੋ, ਪਰ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਡਿਜ਼ਾਈਨ ਕਿਵੇਂ ਲੱਗਿਆ ਦੱਸਿਓ ਜ਼ਰੂਰ।